ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਇਸ ਦੁਨੀਆ ਵਿੱਚ ਨਹੀਂ ਰਹੇ। ਕੱਲ ਏਮਸ ਹਸਪਤਾਲ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਸੀ। ਤੁਸੀਂ ਡਾਕਟਰ ਮਨਮੋਹਨ ਸਿੰਘ ਦੀ ਬਤੌਰ ਪ੍ਰਧਾਨ ਮੰਤਰੀ, ਬਤੌਰ punjabi, ਬਤੌਰ ਸਿੱਖ ਜੇ ਅਸੀਂ ਗੱਲ ਕਰੀਏ, ਭਾਰਤ ਅਤੇ punjab ਦੀ ਤਰੱਕੀ ਦੇ ਵਿੱਚ ਭੂਮਿਕਾ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਔਰ ਤੇ ਅੱਜ ਦੀ ਜੇਕਰ ਅਸੀਂ ਗੱਲ ਕਰੀਏ, ਅੱਜ ਪ੍ਰਧਾਨ ਮੰਤਰੀ ਨਰਿੰਦਰ modi ਨੇ ਗਿਆਰਾਂ ਵਜੇ ਮੰਤਰੀ ਮੰਡਲ ਦੀ meeting ਵੀ ਬੁਲਾਈ ਹੈ। ਕਿਸ ਤਰ੍ਹਾਂ ਦੇ ਫੈਸਲੇ ਪ੍ਰਧਾਨ ਮੰਤਰੀ ਵੱਲੋਂ ਲਏ ਜਾ ਸਕਦੇ ਨੇ ਡਾਕਟਰ ਮਨਮੋਹਨ ਸਿੰਘ ਦੇ ਅੰਤਿਮ ਸੰਸਕਾਰ ਨੂੰ ਲੈ ਕੇ, ਜਾਂ ਜਿਹੜੇ ਹੋਰ ਖਾਸ ਸਮਾਗਮ ਭਾਰਤ ਸਰਕਾਰ ਵੱਲੋਂ ਕੀਤੇ ਜਾਣੇ ਨੇ? ਜ਼ਰੂਰ ਇਸ ਦੇ ਉੱਪਰ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਦੇਖੋ, ਇਹ ਬਹੁਤ ਵੱਡੀ ਖਬਰ ਹੈ। ਭਾਰਤੀ ਸਮੇਂ ਮੁਤਾਬਕ ਕੱਲ ਰਾਤ ਨੌ ਵੱਜ ਕੇ ਇਕਵੰਜਾ ਮਿੰਟ ਤੇ ਡਾਕਟਰ ਮਨਮੋਹਨ ਸਿੰਘ ਹੁਣਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਉਹ ਇਸ ਦੁਨੀਆ ਤੋਂ ਚਲੇ ਗਏ। ਕੱਲ ਸ਼ਾਮ ਨੂੰ ਜਦੋਂ ਉਹ ਆਪਣੇ ਘਰ ਦੇ ਵਿੱਚ ਸੀ ਤੇ ਉਹਨਾਂ ਦੀ ਹਾਲਤ ਜ਼ਿਆਦਾ ਖਰਾਬ ਹੋਈ। ਹਾਲਾਂਕਿ ਘਰ ਦੇ ਵਿੱਚ ਵੀ ਪਹਿਲਾਂ ਉਹਨਾਂ ਨੂੰ ਮੈਡੀਕਲ ਟੀਮਾਂ ਵੱਲੋਂ ਇਲਾਜ ਦੇਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਏਮਜ਼ ਹਸਪਤਾਲ ਲੈ ਕੇ ਗਏ। ਕੱਲ ਰਾਤ ਠੀਕ ਅੱਠ ਵੱਜ ਕੇ ਛੇ ਮਿੰਟ ਤੇ ਉਹਨਾਂ ਨੂੰ ਏਮਜ਼ ਹਸਪਤਾਲ ਲੈ ਕੇ ਆਂਦਾ ਗਿਆ, ਜਿੱਥੇ ਵੱਡੇ ਵੱਡੇ ਜਿਹੜੇ ਡਾਕਟਰ ਸੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਬਿਲਕੁਲ ਠੀਕ ਕੀਤਾ ਜਾਵੇ। ਸੁੱਧ ਬੁੱਧ ਸੁੱਧ ਬੁੱਧ ਆਪਣੀ ਉਸ ਵੇਲੇ ਉਸ ਵੇਲੇ ਤੱਕ ਉਹ ਗਵਾ ਚੁੱਕੇ ਸੀ, ਸੋ ਅਨਕੌਂਸ਼ੀਅਸ ਸੀ। ਡਾਕਟਰਾਂ ਨੇ ਕੋਸ਼ਿਸ਼ ਕੀਤੀ ਵੱਖ-ਵੱਖ ਤਰੀਕੇ ਦੇ ਨਾਲ ਉਹਨਾਂ ਨੂੰ ਰਿਵਾਈਵ ਕਰਨ ਦੀ, ਪਰ ਉਹ ਸਫਲ ਨਹੀਂ ਹੋਇਆ ਔਰ ਨੌ ਵੱਜ ਕੇ ਇਕਵੰਜਾ ਮਿੰਟ ਤੇ ਉਹਨਾਂ ਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਦਿੱਤਾ ਗਿਆ। ਹੁਣ ਡਾਕਟਰ ਮਨਮੋਹਨ ਸਿੰਘ ਇੱਕ ਅਜਿਹੀ ਵੱਡੀ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਦਾ ਹਮੇਸ਼ਾ ਹੀ ਭਾਰਤ ਦੀ ਡੈਮੋਕ੍ਰੇਸੀ ਦੇ ਵਿੱਚ ਔਰ ਭਾਰਤ ਦੇ ਰਾਜਨੀਤਿਕ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਯਾਦ ਕੀਤਾ ਜਾਂਦਾ ਰਹੇਗਾ। ਡਾਕਟਰ ਮਨਮੋਹਨ ਸਿੰਘ ਬਹੁਤ ਸਾਦੇ ਮਨੁੱਖ ਸੀ। ਉਹਨਾਂ ਦਾ ਜਨਮ ਅਣਵੰਡੇ punjab 'ਚ ਹੋਇਆ ਸੀ। ਉੱਨੀ ਸੌ ਬੱਤੀ 'ਚ ਉਹਨਾਂ ਦਾ ਜਨਮ ਹੋਇਆ, ਜਿਸ ਤੋਂ ਬਾਅਦ ਜਦੋਂ ਦੇਸ਼ ਦੀ ਵੰਡ ਹੋਈ ਤੇ ਉਹ ਭਾਰਤ ਵਾਲੇ ਪਾਸੇ ਆਏ ਔਰ punjab ਦੇ ਵਿੱਚ ਵੀ ਉਹਨਾਂ ਨੇ ਪੜ੍ਹਾਈ ਕੀਤੀ, punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਪੜ੍ਹੇ ਔਰ ਵਿਦੇਸ਼ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਹੈ ਆਪਣੀ ਪੜ੍ਹਾਈ ਉਹ ਅੱਗੇ ਕੀਤੀ। ਸੋ ਉਹਨਾਂ ਦੇ ਜਿਹੜੇ ਅਹਿਮ ਵੇਰਵੇ ਨੇ, ਜੇ ਅਸੀਂ ਉਹਨਾਂ ਨੂੰ ਸਾਂਝੇ ਕਰਨ ਦੀ ਕੋਸ਼ਿਸ਼ ਕਰੀਏ ਤੇ ਉਹਨਾਂ ਦੀਆਂ ਜ਼ਿੰਦਗੀ ਦੀਆਂ ਕਈ ਅਜਿਹੀਆਂ ਗੱਲਾਂ ਨੇ ਜਿਹੜੀਆਂ ਹਮੇਸ਼ਾ ਪ੍ਰੇਰਨਾ ਦੇ ਸਕਦੀਆਂ।
ਡਾਕਟਰ ਮਨਮੋਹਨ ਸਿੰਘ ਵਿਦੇਸ਼ਾਂ ਦੇ ਵਿੱਚ ਵੀ ਪੜ੍ਹੇ ਔਰ ਉੱਨੀ ਸੌ ਬਾਹਠ ਦੇ ਵਿੱਚ ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਡੀ ਫਿਲ ਦੀ ਜਿਹੜੀ ਡਿਗਰੀ ਹੈ ਉਹ ਹਾਸਲ ਕੀਤੀ। ਮੰਨੇ ਪਰਮੰਨੇ ਆਰਥਿਕ ਵਿਗਿਆਨੀ ਬਾਅਦ ਦੇ ਵਿੱਚ ਬਣੇ। ਹਾਲਾਂਕਿ ਪ੍ਰੋਫੈਸਰ ਦੇ ਤੌਰ ਤੇ ਡਾਕਟਰ ਮਨਮੋਹਨ ਸਿੰਘ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਔਰ ਜਿਸ ਤਰ੍ਹਾਂ ਨਾਲ ਆਰਥਿਕ ਨੀਤੀਆਂ ਤੇ ਉਹਨਾਂ ਦੀ ਪਕੜ ਸੀ, ਸੋ ਦੇਸ਼ ਦੀ ਸਿਆਸਤ ਤੱਕ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਆਰਥਿਕ ਨੀਤੀਆਂ ਤੇ ਪਕੜ ਸੀ ਉਹਦੀ ਗੱਲ ਪਹੁੰਚੀ ਤੇ ਉੱਨੀ ਸੌ ਇਕਹੱਤਰ ਦੇ ਵਿੱਚ ਉਹਨਾਂ ਨੂੰ ਭਾਰਤ ਸਰਕਾਰ ਦੇ ਫਾਈਨਾਂਸ ਮੰਤਰਾਲੇ ਦੇ ਵਿੱਚ ਸਲਾਹਕਾਰ ਦੇ ਤੌਰ ਤੇ ਜੋੜਿਆ ਗਿਆ ਸੀ, ਐਡਵਾਈਜ਼ਰ ਦੇ ਤੌਰ ਤੇ। ਔਰ ਉੱਨੀ ਸੌ ਬਹੱਤਰ ਦੇ ਵਿੱਚ ਉਹਨਾਂ ਨੂੰ ਮੁੱਖ ਆਰਥਿਕ ਸਲਾਹਕਾਰ ਬਣਾ ਦਿੱਤਾ ਗਿਆ। ਉੱਨੀ ਸੌ ਬਹੱਤਰ ਵੇਲੇ ਉਹ ਮੁੱਖ ਆਰਥਿਕ ਸਲਾਹਕਾਰ ਬਣੇ ਭਾਰਤ ਦੀ ਸਰਕਾਰ ਦੇ ਵਿੱਚ ਔਰ ਇਸੇ ਤਰ੍ਹਾਂ ਸਫ਼ਰ ਉਹਨਾਂ ਦਾ ਚੱਲਦਾ ਰਿਹਾ। ਔਰ ਉੱਨੀ ਸੌ ਇਕਾਨਵੇਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਮੰਤਰੀ ਬਣਾਏ ਗਏ ਜਦੋਂ ਨਰਸਿਮਹਾ ਰਾਓ ਦੀ ਸਰਕਾਰ ਸੀ। ਉੱਨੀ ਸੌ ਇਕਾਨਵੇਂ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਉਹ ਮੰਤਰੀ ਬਣੇ ਭਾਰਤ ਦੀ ਸਰਕਾਰ ਦੇ ਵਿੱਚ, ਖਜ਼ਾਨਾ ਮੰਤਰੀ ਬਣੇ ਔਰ ਉਦਾਰੀਕਰਨ ਦੀਆਂ ਨੀਤੀਆਂ ਦੇ ਉਹ ਜਨਮਦਾਤਾ ਰਹੇ। ਡਾਕਟਰ ਮਨਮੋਹਨ ਸਿੰਘ ਨੇ ਦੋ ਹਜ਼ਾਰ ਅੱਠ ਚ ਜਦੋਂ ਪ੍ਰਧਾਨ ਮੰਤਰੀ ਰਹੇ, ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਦਸ ਤੱਕ, ਦੋ ਹਜ਼ਾਰ ਅੱਠ ਚ ਉਹਨਾਂ ਨੇ ਦੇਸ਼ ਦੇ ਕਿਸਾਨਾਂ ਦੇ ਸਿਰ ਤੋਂ ਸੱਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ। ਇਹ ਪਹਿਲੀ ਵਾਰੀ ਹੋਇਆ ਜਦੋਂ ਦੇਸ਼ ਦੇ ਵਿੱਚ ਕਿਸੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਹੋਵੇ। ਹਾਲਾਂਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਉੱਨੀ ਸੌ ਇਕਾਨਵੇਂ ਤੋਂ ਛਿਆਨਵੇਂ ਤੱਕ ਉਹ ਖਜ਼ਾਨਾ ਮੰਤਰੀ ਰਹੇ ਔਰ ਉਸ ਤੋਂ ਬਾਅਦ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਰਾਜ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਮੈਂਬਰ ਵੀ ਰਹੇ ਡਾਕਟਰ ਮਨਮੋਹਨ ਸਿੰਘ। ਔਰ ਪਹਿਲੀ ਵਾਰੀ ਉਹ ਰਾਜ ਸਭਾ ਦੇ ਮੈਂਬਰ ਬਣੇ ਸੀ ਉੱਨੀ ਸੌ ਇਕਾਨਵੇਂ ਦੇ ਵਿੱਚ, ਜਦੋਂ ਉਹਨਾਂ ਨੂੰ ਸਿੱਧਾ ਹੀ ਖਜ਼ਾਨਾ ਮੰਤਰੀ ਬਣਾ ਦਿੱਤਾ ਗਿਆ, ਫਾਈਨਾਂਸ ਮਿਨਿਸਟਰ ਬਣਾ ਦਿੱਤਾ ਗਿਆ। ਦੇਸ਼ ਦੇ ਆਰਥਿਕ ਮਾਮਲਿਆਂ ਤੇ ਉਹਨਾਂ ਦੀ ਪਕੜ ਸੀ, ਮੰਨੇ ਪਰਮੰਨੇ ਵਿਦਵਾਨ ਸੀ ਔਰ ਨੀਤੀ ਘਾੜੇ ਸੀ। ਪਾਲਿਸੀਆਂ ਕਿਵੇਂ ਬਣਨਗੀਆਂ ਦੇਸ਼ ਦੇ ਵਿੱਚ, ਉਹਦੇ ਲਈ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ। ਆਰਥਿਕ ਉਦਾਰੀਕਰਨ ਦੀਆਂ ਨੀਤੀਆਂ ਜਿਹੜੀਆਂ ਜਿਹੜੀ ਲਿਬਰਲਾਈਜੇਸ਼ਨ ਆਫ ਜਿਹੜੀ ਜਿਹੜੀ ਹੋਈ ਹੈ ਸਾਡੇ ਕੰਟਰੀ ਦੇ ਵਿੱਚ, ਲਿਬਰਲਾਈਜੇਸ਼ਨ ਆਫ ਪਾਲਿਸੀਜ਼, ਉਹਦੇ ਉਹ ਜਨਮਦਾਤਾ ਸੀ। ਔਰ ਦੋ ਉੱਨੀ ਸੌ ਅਠਾਨਵੇਂ ਤੋਂ ਦੋ ਹਜ਼ਾਰ ਚਾਰ ਤੱਕ ਉਹ ਵਿਰੋਧੀ ਧਿਰ ਦੇ ਲੀਡਰ ਰਹੇ ਰਾਜ ਔਰ ਫਿਰ ਦੋ ਹਜ਼ਾਰ ਚਾਰ ਚੋਂ ਪ੍ਰਧਾਨ ਮੰਤਰੀ ਬਣੇ ਜਦੋਂ congress ਪਾਰਟੀ ਦੀ ਸਰਕਾਰ, ਜਿਹੜਾ ਸਾਂਝਾ ਮੋਰਚਾ ਸੀ, ਉਹਨਾਂ ਦੀ ਸਰਕਾਰ ਆਈ, ਉਹਦੇ ਵਿੱਚ congress ਪਾਰਟੀ ਦੇ ਪ੍ਰਧਾਨ ਮੰਤਰੀ ਬਣੇ। ਯੂਪੀਏ, ਯੂਨਾਈਟਿਡ ਪ੍ਰੋਗਰੈਸਿਵ ਅਲਾਇੰਸ, ਜਿਹਦੇ ਚੇਅਰਪਰਸਨ ਬੀਬੀ ਸੋਨੀਆ ਗਾਂਧੀ ਸੀ। ਪਹਿਲਾਂ ਬੀਬੀ ਸੋਨੀਆ ਗਾਂਧੀ ਪ੍ਰਧਾਨ ਮੰਤਰੀ ਬਣ ਸਕਦੇ ਸੀ ਪਰ ਉਹ ਖੁਦ ਨਹੀਂ ਬਣੇ। ਉਹਨਾਂ ਡਾਕਟਰ ਮਨਮੋਹਨ ਸਿੰਘ ਨੂੰ ਅੱਗੇ ਕੀਤਾ ਕਿਉਂਕਿ ਬਹੁਤ ਵੱਡਾ ਤਜਰਬਾ ਡਾਕਟਰ ਮਨਮੋਹਨ ਸਿੰਘ ਕੋਲ ਸੀ। ਔਰ ਨਿਊਕਲੀਅਰ ਡੀਲ ਕੀਤੀ ਅਮਰੀਕਾ ਦੇ ਨਾਲ ਦੋ ਹਜ਼ਾਰ ਪੰਜ ਦੇ ਵਿੱਚ। ਔਰ ਸਾਨੂੰ ਯਾਦ ਹੈ ਜਦੋਂ ਦੋ ਹਜ਼ਾਰ ਨੌਂ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਏ, ਉਸ ਨਿਊਕਲੀਅਰ ਡੀਲ ਕਰਕੇ ਬਹੁਤ ਵੱਡੀ ਜਿੱਤ ਹੈ ਜਿਹੜੀ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਾਪਤ ਹੋਈ। ਔਰ ਦੁਬਾਰਾ congress ਦੀ ਅਗਰ ਸਰਕਾਰ ਬਣੀ ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਚੌਦਾਂ ਤੱਕ ਤੇ ਉਹ ਡਾਕਟਰ ਮਨਮੋਹਨ ਸਿੰਘ ਕਰਕੇ ਬਣੀ।
ਔਰ ਪੰਜਾਬ ਦੇ ਲਈ ਡਾਕਟਰ ਮਨਮੋਹਨ ਸਿੰਘ ਹਮੇਸ਼ਾ ਖਾਸ ਤਰਜੀਹ ਰੱਖਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਪੰਜਾਬ ਹਰੀ ਕ੍ਰਾਂਤੀ ਦਾ ਜਨਮਦਾਤਾ ਹੈ ਔਰ ਅਗਰ ਮੁਲਕ ਦੇ ਵਿੱਚ agriculture ਇਕਨੋਮੀ ਤੇ ਬੇਸਡ ਕੋਈ ਸਟੇਟ ਹੈ ਤੇ ਉਹ ਪੰਜਾਬ ਹੈ। ਔਰ ਪੰਜਾਬ ਦੇ ਮਾਡਲ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ agriculture ਦੇ ਵਿੱਚ ਕਿ ਉਹ ਅੱਗੇ ਵਧੇ। ਔਰ ਡਾਕਟਰ ਮਨਮੋਹਨ ਸਿੰਘ ਨੇ ਪੰਜਾਬ ਨਾਲ ਕਦੀ ਫੰਡਾਂ ਦੀ ਵੰਡ ਨੂੰ ਲੈ ਕੇ ਕਦੀ ਵੀ ਭੇਦਭਾਵ ਨਹੀਂ ਕੀਤਾ। ਪ੍ਰਕਾਸ਼ ਸਿੰਘ badal, ਜਿਹੜੇ ਖੁਦ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਹ ਕਈ ਵਾਰ ਕਹਿੰਦੇ ਹੁੰਦੇ ਸੀ ਕਿ ਅਸੀਂ ਜਦੋਂ ਵੀ ਡਾਕਟਰ ਮਨਮੋਹਨ ਸਿੰਘ ਉਹਨਾਂ ਕੋਲੇ ਜਾਂਦੇ ਸੀ, ਆਮ ਮਸ਼ਹੂਰ ਸੀ ਪ੍ਰਕਾਸ਼ ਸਿੰਘ badal ਵੇਲੇ ਬਾਰੇ ਕਿ ਉਹ ਗੁਲਦਸਤਾ ਲੈ ਕੇ ਡਾਕਟਰ ਮਨਮੋਹਨ ਸਿੰਘ ਕੋਲੇ ਜਾਂਦੇ ਸੀ ਔਰ ਪੰਜਾਬ ਦੇ ਲਈ ਜੋ ਕੁਝ ਚਾਹੀਦਾ ਸੀ ਉਹ ਲੈ ਕੇ ਆਉਂਦੇ ਸੀ। ਸੋ ਡਾਕਟਰ ਮਨਮੋਹਨ ਸਿੰਘ ਨੇ ਹਮੇਸ਼ਾ ਹੀ ਪੰਜਾਬ ਦੇ ਲਈ ਤਰੱਕੀ ਸੂਚਕ ਕੰਮ ਕੀਤੇ ਨੇ ਔਰ ਉਹਨਾਂ ਦੀਆਂ ਬਹੁਤ ਸਾਰੀਆਂ ਪਾਲਿਸੀਆਂ, ਨਰੇਗਾ ਨਰੇਗਾ ਅਜਿਹੀ ਸਕੀਮ ਸੀ ਜਿਹਦਾ ਬਹੁਤ ਵੱਡੇ ਪੱਧਰ ਤੇ ਫਾਇਦਾ ਦੇਸ਼ 'ਚ ਵੀ ਮਿਲਿਆ ਔਰ ਪੰਜਾਬ 'ਚ ਵੀ ਮਿਲਿਆ। ਔਰ ਜਿਹੜਾ ਫੂਡ ਸਿਕਿਉਰਿਟੀ ਐਕਟ india 'ਚ ਬਣਾਇਆ, ਫੂਡ ਸਿਕਿਉਰਿਟੀ ਦਾ ਜਿਹੜਾ ਕਾਨੂੰਨ ਹੈ ਉਹ ਡਾਕਟਰ ਮਨਮੋਹਨ ਸਿੰਘ ਨੇ ਬਣਾਇਆ। ਔਰ ਜਿਹੜਾ ਹੁਣ ਅਨਾਜ ਮੁਲਕ ਦੇ ਵਿੱਚ ਮਿਲਦਾ ਅੱਸੀ ਕਰੋੜ ਲੋਕਾਂ ਨੂੰ, ਉਸ ਫੂਡ ਸਿਕਿਉਰਿਟੀ ਐਕਟ ਕਰਕੇ ਹੀ ਸੰਭਵ ਹੋ ਸਕਿਆ। ਅੱਜ ਕੱਲ ਭਾਜਪਾ ਦੀ ਸਰਕਾਰ ਵੀ ਪੂਰੇ ਮੁਲਕ ਦੇ ਵਿੱਚ ਅੱਸੀ ਕਰੋੜ ਲੋਕਾਂ ਨੂੰ ਮੁਫਤ ਅਨਾਜ ਹੈ ਜਿਹੜਾ ਉਹ ਡਿਸਟ੍ਰੀਬਿਊਟ ਕਰਦੀ ਹੈ। ਪੰਜਾਬ ਦੇ ਵਿੱਚ ਵੀ ਔਰ ਸੂਬਿਆਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਯੋਜਨਾਵਾਂ ਨੇ। ਪਰ ਜਿਹੜਾ ਫੂਡ ਸਿਕਿਉਰਿਟੀ ਐਕਟ ਸੀ, ਕਾਨੂੰਨ ਸੀ, ਉਹਨੂੰ ਉਹਦੇ ਜਨਮਦਾਤਾ ਡਾਕਟਰ ਮਨਮੋਹਨ ਸਿੰਘ ਰਹੇ। ਔਰ ਜਿਸ ਤਰ੍ਹਾਂ ਨਾਲ ਜਿਹੜੇ ਕਿਸਾਨ ਨੇ, ਜਿਹੜਾ ਕਿਸਾਨ ਦੀ ਜ਼ਮੀਨ ਦੇ ਮਾਮਲੇ ਦੇ ਵਿੱਚ ਸਰਕਾਰ ਜਦੋਂ ਕਿਸਾਨਾਂ ਦੀ ਜ਼ਮੀਨ ਲੈਂਦੀ ਹੈ, ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਉਹਦੇ ਵਿੱਚ ਬਹੁਤ ਕਿਸਾਨ ਪੱਖੀ ਗੱਲਾਂ ਡਾਕਟਰ ਮਨਮੋਹਨ ਸਿੰਘ ਦੀਆਂ ਰਿਕਮੈਂਡੇਸ਼ਨਸ ਤੋਂ ਬਾਅਦ ਪਈਆਂ। ਸੋ ਜਿਹੜਾ ਜ਼ਮੀਨ ਐਕੁਜੀਸ਼ਨ ਹੈ, ਅੱਜ ਵੀ ਕਿਸਾਨ ਪੰਜਾਬ ਵਾਲੇ ਕਹਿੰਦੇ ਨੇ ਕਿ ਜਿਹੜਾ ਕੇਂਦਰ ਦਾ, ਸੈਂਟਰ ਦਾ ਜ਼ਮੀਨ ਐਕੁਜੀਸ਼ਨ ਐਕਟ ਹੈ, ਜ਼ਮੀਨ ਅਧਿਗ੍ਰਹਿਣ ਜਿਹੜਾ ਕਾਨੂੰਨ ਹੈ, ਜ਼ਮੀਨ ਗ੍ਰਹਿਣ ਕਾਨੂੰਨ ਹੈ, ਅੱਜ ਪੰਜਾਬ ਦੇ ਕਿਸਾਨ ਵੀ ਕਹਿੰਦੇ ਨੇ ਕਿ ਸੈਂਟਰ ਵਾਲਾ ਲਾਗੂ ਕਰੋ, ਜਿਹੜਾ ਪੰਜਾਬ ਦੇ ਵਿੱਚ ਵੀ ਰੌਲਾ ਹੈ ਕਿ ਜ਼ਮੀਨਾਂ ਦਾ ਮੁਆਵਜ਼ਾ ਇੰਨਾ ਨਹੀਂ ਮਿਲ ਰਿਹਾ। ਔਰ ਨਰੇਗਾ ਹੋ ਗਿਆ, ਰਾਈਟ ਟੂ ਐਜੂਕੇਸ਼ਨ, ਇਹਦੇ ਵਿੱਚ ਬਹੁਤ ਵੱਡੀ ਭੂਮਿਕਾ ਡਾਕਟਰ ਮਨਮੋਹਨ ਸਿੰਘ ਦੀ ਰਹੀ। ਮੈਂ ਤਿੰਨ ਚਾਰ ਗੱਲਾਂ ਵੇਖਦਾ, ਭਾਵੇਂ ਫੂਡ ਸਿਕਿਉਰਿਟੀ ਐਕਟ ਹੈ, ਭਾਵੇਂ ਨਰੇਗਾ ਹੈ, ਭਾਵੇਂ ਰਾਈਟ ਟੂ ਐਜੂਕੇਸ਼ਨ ਹੈ ਤੇ ਭਾਵੇਂ ਜ਼ਮੀਨ ਗ੍ਰਹਿਣ ਦਾ ਕਾਨੂੰਨ ਹੈ, ਇਹ ਚਾਰੇ ਕਾਨੂੰਨ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਦਸ ਚ ਬਣੇ ਸੀ। ਔਰ ਇਹਨਾਂ ਚਾਰਾਂ ਕਾਨੂੰਨਾਂ ਕਰਕੇ ਅੱਜ ਸਾਡੇ ਮੁਲਕ ਦੇ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਅਨਾਜ ਵੀ ਮਿਲ ਰਿਹਾ ਹੈ, ਰੁਜ਼ਗਾਰ ਵੀ ਮਿਲ ਰਿਹਾ ਜਿਹੜਾ ਨਰੇਗਾ ਦੀਆਂ ਸਕੀਮਾਂ ਦੇ ਵਿੱਚ ਹੈ, ਔਰ ਐਜੂਕੇਸ਼ਨ ਔਰ ਜਿਹੜਾ ਜ਼ਮੀਨ ਦੀ ਗ੍ਰਹਿਣ ਹੈ, ਕਿਸਾਨਾਂ ਦੀ ਜ਼ਮੀਨ ਲੈਣ ਦਾ ਜਿਹੜਾ ਕਾਨੂੰਨ ਹੈ, ਉਹਦੇ 'ਚ ਕਿਸਾਨਾਂ ਦੇ ਹੱਕ ਨਹੀਂ ਮਰਦੇ। ਸੋ ਕਿਸਾਨੀ ਦੇ ਪ੍ਰਤੀ ਡਾਕਟਰ ਮਨਮੋਹਨ ਸਿੰਘ ਬਹੁਤ ਸੰਜੀਦਾ ਸੀ ਔਰ ਜਿਹੜੀਆਂ ਉਹਨਾਂ ਦੀਆਂ ਆਰਥਿਕ ਨੀਤੀਆਂ ਸੀ, ਉਹਨਾਂ ਕਰਕੇ ਅੱਜ ਅਸੀਂ ਉਸ ਪੋਜੀਸ਼ਨ 'ਚ ਹਾਂ। ਅੱਜ ਜਦੋਂ bjp ਦੀ ਸਰਕਾਰ ਲਗਾਤਾਰ ਗੱਲ ਕਰਦੀ ਹੈ ਕਿ ਨਰਿੰਦਰ modi ਉਹਨਾਂ ਨੇ ਪੂਰੀ ਦੁਨੀਆ 'ਚ ਭਾਰਤ ਨੂੰ ਤਕੜਾ ਕੀਤਾ, ਉਹਦੇ ਪਿੱਛੇ ਡਾਕਟਰ ਮਨਮੋਹਨ ਸਿੰਘ ਦੀਆਂ ਨੀਤੀਆਂ ਵੀ ਨੇ। ਇਕੱਲੇ ਨਰਿੰਦਰ modi ਕਰਕੇ ਭਾਰਤ ਦੁਨੀਆ 'ਚ ਤਕੜਾ ਨਹੀਂ ਹੋਇਆ। ਇਹ ਸਾਂਝੇ ਯਤਨ ਹੁੰਦੇ ਨੇ, ਜਦੋਂ ਕੋਈ ਦਰਖਤ ਲੱਗਦਾ ਹੈ, ਹੌਲੀ ਹੌਲੀ ਉਹਦੇ ਫਲ ਮਿਲਦੇ ਨੇ। ਸੋ ਡਾਕਟਰ ਮਨਮੋਹਨ ਸਿੰਘ ਨੇ ਜਿਹੜੀ ਜਿਹੜੀਆਂ ਆਰਥਿਕ ਨੀਤੀਆਂ ਦੇ ਫਲ ਲਾਏ ਸੀ, ਬੂਟੇ ਲਾਏ ਸੀ, ਅੱਜ ਅਸੀਂ ਸਾਰੇ ਉਹਦੇ ਕਰਕੇ ਕੌਮਾਂਤਰੀ ਪੱਧਰ ਦੇ ਉੱਤੇ ਤਕੜੇ ਹੋ ਰਹੇ ਹਾਂ। ਸੋ ਦੂਜੇ ਪਾਸੇ ਜਿਹੜੀ ਤੁਸੀਂ ਜ਼ਿਕਰ ਕੀਤਾ, ਹਰ ਪਾਸਿਓਂ ਡਾਕਟਰ ਮਨਮੋਹਨ ਸਿੰਘ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਹਰ ਕੋਈ ਦੁਖੀ ਹੈ ਔਰ ਅਫਸੋਸ ਜ਼ਾਹਰ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ modi ਨੇ ਬਕਾਇਦਾ ਸੋਸ਼ਲ ਮੀਡੀਆ ਤੇ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਜਾਣੇ ਜਾਣ ਨੂੰ ਵੱਡਾ ਘਾਟਾ ਉਹਨਾਂ ਨੇ ਕਰਾਰ ਦਿੱਤਾ ਹੈ। ਦੇਸ਼ ਦੇ ਰਾਸ਼ਟਰਪਤੀ ਨੇ ਵੀ ਸ਼ੋਕ ਸੰਦੇਸ਼ ਜਾਰੀ ਕੀਤਾ ਹੈ। congress ਪ੍ਰੈਜ਼ੀਡੈਂਟ ਮੱਲਿਕਾਰਜੁਨ ਖੜਗੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਔਰ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ, ਬੀਬੀ ਸੋਨੀਆ ਗਾਂਧੀ, ਸਾਰਿਆਂ ਵੱਲੋਂ ਬਹੁਤ ਹੀ ਦੁੱਖ ਦਾ ਪ੍ਰਗਟਾਵਾ ਜਿਹੜਾ ਹੈ ਉਹ ਕੀਤਾ ਗਿਆ ਹੈ। ਔਰ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਕੁਝ ਰਿਸ਼ਤੇਦਾਰ, ਉਹਨਾਂ ਦੇ ਵਿੱਚੋਂ ਕੁਝ ਰਿਸ਼ਤੇਦਾਰ ਉਹਨਾਂ ਦੇ ਅੰਮ੍ਰਿਤਸਰ ਨੇ, ਕੁਝ ਰਿਸ਼ਤੇਦਾਰ ਉਹਨਾਂ ਦੇ ਲੁਧਿਆਣੇ ਵੀ ਨੇ। ਸੋ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ, ਜਿਹੜੇ ਰਿਸ਼ਤੇਦਾਰ ਨੇ ਡਾਕਟਰ ਮਨਮੋਹਨ ਸਿੰਘ ਦੇ, ਉਹਨਾਂ ਦੇ ਨਾਲ ਵੀ ਸੰਪਰਕ ਕੀਤਾ ਗਿਆ ਤੇ ਹਰ ਕੋਈ ਇਸ ਵਕਤ ਗਮਗੀਨ ਹੈ, ਹਰ ਕੋਈ ਕਾਫੀ ਜ਼ਿਆਦਾ ਦੁਖੀ ਹੈ। ਅਗਲੇ ਸਮਾਗਮਾਂ ਦੀ ਅੱਜ ਗਿਆਰਾਂ ਵਜੇ ਭਾਰਤ ਸਰਕਾਰ ਵੱਲੋਂ ਨਰਿੰਦਰ modi ਉਹਨਾਂ ਦੀ ਅਗਵਾਈ ਦੇ ਵਿੱਚ, ਪ੍ਰਧਾਨ ਮੰਤਰੀ ਦੀ ਅਗਵਾਈ ਦੇ ਵਿੱਚ ਇੱਕ ਮੰਤਰੀ ਮੰਡਲ ਦੀ ਬੈਠਕ ਸੱਦੀ ਗਈ। ਇਸ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਕਈ ਅਹਿਮ ਫੈਸਲੇ ਕੀਤੇ ਜਾਣਗੇ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਅੰਤਿਮ ਸੰਸਕਾਰ ਦੇ ਸੰਬੰਧ ਦੇ ਵਿੱਚ। ਇਹ ਤੈਅ ਹੈ ਕਿ ਅੰਤਿਮ ਦਰਸ਼ਨਾਂ ਦੇ ਲਈ ਉਹਨਾਂ ਦੇ ਸਰੀਰ ਨੂੰ ਰੱਖਿਆ ਜਾਏਗਾ ਔਰ ਪੂਰੇ ਕੌਮੀ ਸਨਮਾਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਸੱਤ ਦਿਨਾਂ ਦੇ ਲਈ ਜਿਹੜਾ ਕੌਮੀ ਸੋਗ ਹੈ ਉਹਦਾ ਐਲਾਨ ਹੋ ਗਿਆ ਹੈ। ਸਾਰੀਆਂ ਸਰਕਾਰੀ ਇਮਾਰਤਾਂ ਤੇ ਜਿਹੜਾ ਭਾਰਤ ਦਾ ਤਿਰੰਗਾ ਝੰਡਾ ਹੈ ਉਹ ਅੱਧਾ ਝੁਕਿਆ ਰਹੇਗਾ। ਸੋ ਇਹ ਆਮ ਤੌਰ ਤੇ ਜਦੋਂ ਵੀ ਕੌਮੀ ਸੋਗ ਐਲਾਨਿਆ ਜਾਂਦਾ ਹੈ, ਇਸ ਤਰੀਕੇ ਨਾਲ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਵੱਡੀਆਂ ਸ਼ਖਸੀਅਤਾਂ ਨੂੰ। ਔਰ ਡਾਕਟਰ ਮਨਮੋਹਨ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੀ ਮੰਤਰੀ ਮੰਡਲ ਦੀ ਬੈਠਕ ਹੈ ਉਹ ਡਾਕਟਰ ਮਨਮੋਹਨ ਸਿੰਘ ਨਾਲ ਜੁੜੇ ਡਾਕਟਰ ਨਰਿੰਦਰ modi ਦੀ ਜਿਹੜੀ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ modi ਦੀ ਅਗਵਾਈ ਚ ਮੰਤਰੀ ਮੰਡਲ ਦੀ ਬੈਠਕ ਹੈ ਉਹ ਤੈਅ ਕਰੇਗੀ ਕਿ ਡਾਕਟਰ ਮਨਮੋਹਨ ਸਿੰਘ ਨਾਲ ਜੁੜੇ ਜਿਹੜੇ ਵੱਖ-ਵੱਖ ਸਮਾਗਮ ਨੇ ਉਹ ਕਿਵੇਂ ਕੀਤੇ ਜਾਣੇ ਨੇ, ਉਹਨਾਂ ਦੇ ਅੰਤਿਮ ਸੰਸਕਾਰ ਤੋਂ ਲੈ ਕੇ ਅੰਤਿਮ ਦਰਸ਼ਨਾਂ ਦੇ ਲਈ ਉਹਨਾਂ ਦੇ ਸਰੀਰ ਨੂੰ ਰੱਖਿਆ ਜਾਣਾ ਹੈ ਔਰ ਉਹਨਾਂ ਦੀ ਅੰਤਿਮ ਯਾਤਰਾ ਕਿਸ-ਕਿਸ ਰੂਟ ਤੋਂ ਨਿਕਲਣੀ ਹੈ, ਇਹ ਸਾਰੇ ਤਮਾਮ ਬੰਦੋਬਸਤ ਨੇ ਜਿਹੜੇ ਇਹ ਕੇਂਦਰੀ ਮੰਤਰੀ ਮੰਡਲ ਵੱਲੋਂ ਕੀਤੇ ਜਾਣੇ ਨੇ। ਔਰ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਸਾਡੇ ਮੁਲਕ ਦੇ ਵਿੱਚ ਸਿਆਸਤ ਦਾ ਪੱਧਰ ਕਿਉਂਕਿ ਸਾਡੇ ਮੁਲਕ 'ਚ ਬਹੁਤ ਹੇਠਾਂ ਡਿੱਗਿਆ ਹੋਇਆ ਹੈ, ਕਿਤੇ ਨਾ ਕਿਤੇ ਡਾਕਟਰ ਮਨਮੋਹਨ ਸਿੰਘ ਦੀ ਕਾਬਲੀਅਤ ਤੇ ਸਮੇਂ-ਸਮੇਂ ਤੇ ਜਿਹੜੇ ਸਵਾਲ ਚੱਕੇ ਜਾਂਦੇ ਰਹੇ ਨੇ ਵਿਰੋਧੀ ਧਿਰ ਵੱਲੋਂ, ਮੈਨੂੰ ਲੱਗਦਾ ਉਹ ਗੈਰ ਜ਼ਰੂਰੀ ਸੀ। ਕੁਝ ਸ਼ਖਸੀਅਤਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਰਾਜਨੀਤੀ ਤੋਂ ਉੱਪਰ ਹੁੰਦੀਆਂ ਨੇ। ਸੋ ਡਾਕਟਰ ਮਨਮੋਹਨ ਸਿੰਘ ਕਦੀ ਵੀ ਜਿਹੜੀ ਸਮੇਂ-ਸਮੇਂ ਦੀ ਰਾਜਨੀਤੀ ਹੈ ਉਹਦਾ ਹਿੱਸਾ ਨਹੀਂ ਬਣੇ। ਬਹੁਤ ਦੂਰ ਦ੍ਰਿਸ਼ਟੀ ਵਾਲੇ ਇੱਕ ਸਧਾਰਨ ਵਿਅਕਤੀ ਸੀ ਔਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਗਰੀਬੀ 'ਚ ਗੁਜ਼ਾਰੀ, ਉਹਨਾਂ ਦਾ ਬਚਪਨ ਅੱਤ ਦੀ ਗਰੀਬੀ 'ਚ ਗੁਜ਼ਰਿਆ। ਦਸਵੀਂ ਕਲਾਸ ਤੱਕ ਵੀ ਜਦੋਂ ਡਾਕਟਰ ਮਨਮੋਹਨ ਸਿੰਘ ਪੜ੍ਹਦੇ ਸੀ ਤੇ ਬਹੁਤ ਘੱਟ ਹੁੰਦਾ ਸੀ ਕਿ ਕਿਤੇ ਕਿ ਬਾਹਰ ਜਾਣ ਵੇਲੇ ਉਹਨਾਂ ਨੂੰ ਨਵੇਂ ਕੱਪੜੇ ਮਿਲਦੇ ਜਾਂ ਉਹਨਾਂ ਨੂੰ ਨਵੇਂ ਜੁੱਤੀਆਂ ਚੱਪਲ ਮਿਲਦੇ। ਸੋ ਬਹੁਤ ਜ਼ਿਆਦਾ ਗਰੀਬੀ 'ਚ ਉਹਨਾਂ ਨੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਗੁਜ਼ਾਰੀ ਔਰ ਪ੍ਰਧਾਨ ਮੰਤਰੀ ਰਹਿੰਦੇ ਵੀ ਉਹਨਾਂ ਦੀ ਜ਼ਿੰਦਗੀ ਦੀ ਬਹੁਤ ਸਾਦਗੀ ਵਾਲੀ ਕਹਾਣੀ ਰਹੀ ਔਰ ਬਿਲਕੁਲ ਸਧਾਰਨ ਕਾਰ ਦੇ ਵਿੱਚ, ਮਰੂਤੀ ਕਾਰ ਜਿਹੜੀ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਆਈ ਸੀ, ਸੋ ਇੱਕ ਮਰੂਤੀ ਕਾਰ ਉਹਨਾਂ ਨੇ ਲੰਮਾ ਸਮਾਂ ਆਪਣੀ ਜ਼ਿੰਦਗੀ ਦੇ ਵਿੱਚ ਉਹਦੀ ਉਹਨਾਂ ਨੇ ਵਰਤੋਂ ਕੀਤੀ। ਹਾਲਾਂਕਿ ਜਦੋਂ ਪ੍ਰਧਾਨ ਮੰਤਰੀ ਬਣੇ ਉਦੋਂ ਤੋਂ ਪ੍ਰੋਟੋਕਾਲ ਦੇ ਮੁਤਾਬਕ ਉਹਨਾਂ ਨੂੰ ਸਰਕਾਰੀ ਗੱਡੀਆਂ ਦੀ ਵਰਤੋਂ ਕਰਨੀ ਪਈ, ਪਰ ਇੱਕ ਬਹੁਤ ਉੱਚ ਕੋਟੀ ਦੇ ਵਿਦਵਾਨ ਹੋਣ ਦੇ ਬਾਵਜੂਦ ਉਹਨਾਂ ਨੇ ਹਮੇਸ਼ਾ ਬਹੁਤ ਨਿਮਰਤਾ ਦੇ ਨਾਲ ਆਪਣੀ ਜ਼ਿੰਦਗੀ ਜਿਉਈ ਹੈ। ਕਦੇ ਵੀ ਬੇਲੋੜੀ ਬਿਆਨਬਾਜ਼ੀ ਮਨਮੋਹਨ ਸਿੰਘ ਉਹਨਾਂ ਨੇ ਨਹੀਂ ਕੀਤੀ। ਕਈ ਵਾਰ ਉਹਨਾਂ ਨੂੰ ਮੌਨੀ ਬਾਬਾ ਕਿਹਾ ਜਾਂਦਾ ਸੀ, ਪਰ ਇਹ ਉਹਨਾਂ ਦਾ ਸੁਭਾਅ ਸੀ ਕਿ ਉਹ ਬਹੁਤ ਸ਼ਾਂਤ ਰਹਿੰਦੇ ਸੀ, ਪਰ ਉਹਨਾਂ ਦੀਆਂ ਨੀਤੀਆਂ ਹਮੇਸ਼ਾ ਬੋਲਦੀਆਂ ਰਹੀਆਂ ਨੇ। ਔਰ ਪਿਛਲੇ ਸਮਿਆਂ 'ਚ ਸਾਡੇ ਮੁਲਕ 'ਚ ਕਈ ਤਰ੍ਹਾਂ ਦੀ ਸਿਆਸਤ ਹੋਈ। ਡਾਕਟਰ ਮਨਮੋਹਨ ਸਿੰਘ ਅਜਿਹੇ ਵਿਅਕਤੀ ਸੀ ਜਿਨ੍ਹਾਂ ਨੂੰ ਜਿਉਂਦੇ ਜੀ ਭਾਰਤ ਰਤਨ ਦਿੱਤਾ ਜਾਣਾ ਚਾਹੀਦਾ ਸੀ। ਸਾਡੇ ਕ੍ਰਿਕਟਰਾਂ ਨੂੰ ਇੱਥੇ ਕਈਆਂ ਨੂੰ, ਇੱਕ ਕ੍ਰਿਕਟਰ ਨੂੰ ਵੀ ਸਾਡੇ ਭਾਰਤ ਰਤਨ ਦਿੱਤਾ ਗਿਆ, ਜਦਕਿ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਜਿਹੜੀ ਦੇਸ਼ ਦੇ ਲਈ ਉਹਨਾਂ ਦੀ ਭੂਮਿਕਾ ਸੀ, ਡਾਕਟਰ ਮਨਮੋਹਨ ਸਿੰਘ ਦੀ ਦੇਸ਼ ਦੇ ਲਈ ਜਿਹੜਾ ਉਹਨਾਂ ਨੇ ਆਪਣਾ ਜੀਵਨ ਦਿੱਤਾ, ਬਤੌਰ ਪ੍ਰਧਾਨ ਮੰਤਰੀ ਵੀ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਰਹੇ। ਸੋ ਮੈਨੂੰ ਇਹ ਲੱਗਦਾ ਹੈ ਕਿ ਇੱਕ ਪੋਲੀਟੀਕਲ ਨਾਇਨਸਾਫੀ ਸਾਡੇ ਸਿਸਟਮ ਨੇ, ਸਾਡੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਡਾਕਟਰ ਮਨਮੋਹਨ ਸਿੰਘ ਨਾਲ ਕੀਤੀ। ਜਿਉਂਦੇ ਜੀ ਅਗਰ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਰਤਨ ਦੀ ਉਪਾਧੀ ਦਿੱਤੀ ਜਾਂਦੀ ਤੇ ਘੱਟੋ ਘੱਟ ਬਹੁਤ ਸਾਰੇ ਸਾਡੇ ਜਿਹੜੇ ਵਿਦਿਆਰਥੀ ਨੇ, ਸਾਡੇ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕੁਝ ਹੋਰ ਕਰਨ ਦਾ ਸੁਨੇਹਾ ਮਿਲਣਾ ਸੀ। ਸੋ ਜਿਵੇਂ ਡਾਕਟਰ ਅਬਦੁਲ ਕਲਾਮ ਸੀ ਇੱਕ ਬਹੁਤ ਵੱਡੀ ਸ਼ਖਸੀਅਤ, ਉਸੇ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਤੌਰ ਤੇ ਸੈਕੂਲਰ, ਭਾਵੇਂ ਡਾਕਟਰ ਮਨਮੋਹਨ ਸਿੰਘ ਸਿੱਖ ਸੀ, ਹਰ ਕਿਸੇ ਨੂੰ ਮਾਣ ਹੈ ਉਹਨਾਂ ਦਾ, ਕਦੀ ਵੀ ਉਹਨਾਂ ਦੇ ਫੈਸਲਿਆਂ ਦੇ ਵਿੱਚ ਇਹ ਨਜ਼ਰ ਨਹੀਂ ਆਇਆ ਕਿ ਉਹ ਕਿਸੇ ਧਰਮ ਜਾਂ ਭਾਈਚਾਰੇ ਵਿਸ਼ੇਸ਼ ਦੇ ਲਈ ਪੱਖਪਾਤ ਕਰਦੇ ਨੇ। ਇਸ ਕਰਕੇ ਡਾਕਟਰ ਮਨਮੋਹਨ ਸਿੰਘ ਭਾਰਤ ਦੇ ਲੋਕਤੰਤਰ ਦੇ ਹਿਸਾਬ ਦੇ ਨਾਲ ਇੱਕ ਸੈਕੂਲਰ ਧਰਮ ਨਿਰਪੱਖ ਚਿਹਰਾ ਸੀ।
ਪਰ ਕਿਉਂਕਿ ਧਰਮ ਤੋਂ ਸਿੱਖ ਵੀ ਸੀ, ਸਿੱਖ ਪਰੰਪਰਾਵਾਂ, ਸਿੱਖ ਮਰਿਆਦਾ ਦੇ ਵਿੱਚ ਉਹ ਭਰੋਸਾ ਕਰਦੇ ਸੀ ਤੇ ਸਿੱਖ ਕੌਮ ਦੇ ਵਿੱਚ ਵੀ, ਸਿੱਖ ਭਾਈਚਾਰੇ ਦੇ ਵਿੱਚ ਵੀ ਉਹਨਾਂ ਦਾ ਵੱਡਾ ਸਤਿਕਾਰ ਹਮੇਸ਼ਾ ਰਿਹਾ। ਸੋ ਬਾਕੀ ਅੱਜ ਭਾਰਤ ਸਰਕਾਰ ਵੱਲੋਂ ਵੱਖ-ਵੱਖ ਪ੍ਰੋਗਰਾਮ ਨੇ ਜਿਹੜੇ ਜਾਰੀ ਜਾਰੀ ਕੀਤੇ ਜਾਣਗੇ। ਸੋ ਅੱਜ ਇੰਤਜ਼ਾਰ ਰਹੇਗਾ ਕਿ ਭਾਰਤ ਸਰਕਾਰ ਕਿਸ ਤਰ੍ਹਾਂ ਦਾ ਫੈਸਲਾ ਕਰਦੀ ਹੈ। ਪਰ ਮੇਰਾ ਇਹ ਮੰਨਣਾ ਹੈ ਕਿ ਡਾਕਟਰ ਮਨਮੋਹਨ ਸਿੰਘ ਅਜਿਹੀ ਸ਼ਖਸੀਅਤ, ਅਜਿਹਾ ਕਿਰਦਾਰ ਨੇ ਜਿਨ੍ਹਾਂ ਨੇ ਅੱਜ ਦੇ ਭਾਰਤ ਨੂੰ ਪੁਰਾਣੇ ਸਮਿਆਂ 'ਚ ਹੀ ਖੜਾ ਕੀਤਾ ਸੀ ਔਰ ਅੱਜ ਅਸੀਂ ਭਾਵੇਂ ਅਸੀਂ ਵਿਕਸਿਤ ਨਹੀਂ ਹੋਏ, ਪਰ ਮੁਲਕ ਨੂੰ ਵਿਕਸਿਤ ਬਣਨ ਦੀ ਦਿਸ਼ਾ 'ਚ ਅਗਰ ਕਿਸੇ ਵਿਅਕਤੀ ਨੇ ਤੋਰਿਆ ਤੇ ਉਹ ਡਾਕਟਰ ਮਨਮੋਹਨ ਸਿੰਘ ਨੇ। ਅੱਜ ਵੀ ਭਾਰਤ ਰਤਨ ਦੇ ਹੱਕਦਾਰ ਨੇ। ਉਮੀਦ ਕਰਦੇ ਹਾਂ ਕਿ ਸਰਕਾਰਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਡਾਕਟਰ ਅਬਦੁਲ ਕਲਾਮ ਔਰ ਡਾਕਟਰ ਮਨਮੋਹਨ ਸਿੰਘ ਵਰਗੀਆਂ ਸ਼ਖਸੀਅਤਾਂ ਨੂੰ ਭਾਰਤ ਰਤਨ ਐਲਾਨਿਆ ਜਾਏਗਾ। ਕੋਈ ਵੀ ਧਿਰ ਆਪਣੀ ਕੋਈ ਗੱਲ ਸਾਡੇ ਨਾਲ ਸਾਂਝੀ ਕਰਨੀ ਚਾਹਵੇ, ਕੋਈ ਆਪਣਾ ਪੱਖ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੋ ਤੇ ਤੁਹਾਡੇ ਪੱਖ ਦਾ ਵੀ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਪੂਰਾ ਅਪਡੇਟ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ।